ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਵੀ ਸਮਝ ਤੋਂ ਬਾਹਰ ਹੈ। ਜੀਵਨ ਵੀ ਸਮਝਣਾ ਬਹੁਤ ਵੱਡੀ ਗੱਲ ਹੈ। ਜਿਹੜੇ ਲੋਕ ਤੁਹਾਨੂੰ ਪਿਆਰ ਕਰਦੇ ਹਨ, ਉਹਨਾਂ ਨੂੰ ਤੁਹਾਡੇ 'ਚ ਔਗਣ ਨਜ਼ਰ ਨਹੀਂ ਆਉਂਦੇ। ਜਿਹੜੇ ਤੁਹਾਨੂੰ ਨਫ਼ਰਤ ਕਰਦੇ ਹਨ, ਉਹ ਤੁਹਾਡੇ ਗੁਣ ਨਹੀਂ ਦਿਖਦੇ। ਤੇ ਜਿਹੜੇ ਤੁਹਾਡੇ ਨਾਲ ਪਿਆਰ ਕਰਦੇ, ਉਹ ਤੁਹਾਨੂੰ ਫੂਕ ਛਕਾਈ ਜਾਂਦੇ ਆ। ਜਿਹੜੇ ਨਫ਼ਰਤ ਕਰਦੇ ਆ, ਉਹ ਤੁਹਾਡਾ ਤਵਾ ਲਾਈ ਜਾਂਦੇ ਆ। ਤੁਸੀਂ ਵੀ ਸੋਚਦੇ ਹੋ ਇਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ, ਜਿਹੜੇ ਪਿਆਰ ਕਰਦੇ ਆ ਜਾਂ ਜਿਹੜੇ ਨਫ਼ਰਤ ਕਰਦੇ ਆ, ਕਿ ਮੈਂ ਹੈ ਕੀ ਆ। ਇਹ ਸਮਝ ਤੋਂ ਬਾਹਰ ਹੈ। ਉਹ ਸੱਚ ਬੋਲ ਰਿਹਾ ਪਿਆਰ ਕਰਨ ਵਾਲੇ, ਜਾਂ ਨਫ਼ਰਤ ਕਰਨ ਵਾਲੇ ਸੱਚ ਬੋਲ ਰਿਹਾ? ਤੋ ਇਸ ਕਰਕੇ ਜ਼ਿੰਦਗੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।